ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, YouTube channel advocate Gursewak Singh Sihal ਅੱਜ ਫਿਰ ਇੱਕ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੈ ਤੁਹਾਡੇ ਨਾਲ। ਦੋਸਤੋ, ਕਈ ਵਾਰੀ ਕਈ ਯਾਰ ਦੋਸਤ ਮਿੱਤਰ ਜਾਂ ਫਿਰ ਕਈ ਕਲਾਇੰਟ ਸੱਜਣ ਸਾਨੂੰ ਇਹ ਪੁੱਛ ਲੈਂਦੇ ਨੇ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਕੁੱਲ ਕਿੰਨੇ ਜੱਜ ਨੇ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਸ ਸਵਾਲ ਦਾ ਜਵਾਬ ਜਾਣਨ ਦੀ ਕੋਸ਼ਿਸ਼ ਕਰਾਂਗੇ ਤੇ supreme court ਆਫ ਇੰਡੀਆ ਦੇ ਵਿੱਚ ਕਿੰਨੇ ਜੱਜ ਨੇ, ਇਹ ਵੀ ਨਾਲ ਦੀ ਨਾਲ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਤੇ ਕਿਹੜੇ ਜੱਜ ਕੋਲੇ ਕਿੰਨੀ ਜ਼ਮੀਨ ਜਾਇਦਾਦ property ਹੈ, ਕਿਹੜੇ ਜੱਜ ਕੋਲੇ ਕਿਹੜੀ ਕਾਰ ਹੈ, ਕਿਹੜਾ ਮੋਟਰਸਾਈਕਲ ਹੈ, ਕਿੰਨਾ ਸੋਨਾ ਹੈ, ਕਿੰਨੀ ਚਾਂਦੀ ਹੈ, ਕਿੰਨੇ ਪਲਾਟ ਨੇ, ਕਿੰਨੇ ਮਕਾਨ ਨੇ, ਕਿੱਥੇ ਕਿਹੜੀ ਦੁਕਾਨ ਹੈ, ਕਿੱਥੇ ਫਲੈਟ ਹੈ ਤੇ ਹੋਰ ਵੀ ਜਿਹੜੀ property ਉਹਨਾਂ ਕੋਲੇ ਹੈਗੀ ਹੈ, ਉਹ ਵੀ ਅਸੀਂ ਅੱਜ ਇਸ ਵੀਡੀਓ ਦੇ ਰਾਹੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਤੇ ਨਾਲ ਨਾਲ ਅਸੀਂ ਉਹਨਾਂ ਦੀਆਂ ਫੋਟੋਆਂ ਵੀ ਦੇਖਾਂਗੇ ਤੇ ਉਹਨਾਂ ਨੇ ਕਿੰਨੀ ਪੜ੍ਹਾਈ ਕੀਤੀ ਹੈ, ਕਿੰਨਾ ਉਹਨਾਂ ਕੋਲੇ ਕਿਹੜਾ ਐਕਸਪੀਰੀਅੰਸ ਹੈਗਾ, ਕਦੋਂ ਉਹਨਾਂ ਦਾ ਜਨਮ ਹੋਇਆ, ਕਦੋਂ ਉਹ ਜੱਜ ਬਣੇ, ਕਦੋਂ ਉਹਨਾਂ ਦੀ ਰਿਟਾਇਰਮੈਂਟ ਹੋਏਗੀ ਤੇ ਕਿੱਥੇ ਉਹਨਾਂ ਦੀ ਪੋਸਟਿੰਗ ਹੈਗੀ ਹੈ। ਜਿਵੇਂ ਕਿ ਪੰਜਾਬ ਦੀ ਜਿਹੜੀ judiciary ਹੈ, ਜਿੰਨੇ ਵੀ ਪੰਜਾਬ ਦੇ ਵਿੱਚ ਜੱਜ ਸਾਹਿਬਾਨ ਹੈਗੇ ਨੇ, ਉਹਨਾਂ ਦੇ ਬਾਰੇ 'ਚ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੇ ਜੱਜ ਦੀ ਕਿੱਥੇ ਡਿਊਟੀ ਹੈ, ਕਿਹੜੀ ਕੋਰਟ 'ਚ ਡਿਊਟੀ ਹੈ ਤੇ ਹੋਰ ਵੀ ਬਹੁਤ ਸਾਰੀ ਜਾਣਕਾਰੀ ਜਿਹੜੀ ਕਿ ਜੱਜਾਂ ਦੇ ਨਾਲ ਜੁੜੀ ਹੋਈ ਹੈ, ਉਹ ਤੁਹਾਡੇ ਨਾਲ ਇਸ ਵੀਡੀਓ ਦੇ ਰਾਹੀਂ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਸਿਰਫ ਇਹੀ ਹੈ ਕਿ ਕਈ ਵਾਰੀ ਕਈ ਯਾਰ ਦੋਸਤ ਮਿੱਤਰ ਇਹ ਜਾਣਨਾ ਚਾਹੁੰਦੇ ਹੁੰਦੇ ਨੇ, ਇਸੇ ਕਰਕੇ ਇਹ ਜਾਣਕਾਰੀ ਉਹਨਾਂ ਦੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਉਹਨਾਂ ਦੀ ਜਾਣਕਾਰੀ ਦੇ ਵਿੱਚ ਵਾਧਾ ਹੋ ਸਕੇ। ਤੇ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਸਕਦੇ ਹੋ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਤੱਕ ਭੇਜ ਸਕਦੇ ਹੋ ਤਾਂ ਜੋ ਉਹਨਾਂ ਦੀ ਜਾਣਕਾਰੀ ਦੇ ਵਿੱਚ ਵੀ ਵਾਧਾ ਹੋ ਸਕੇ। ਚਲੋ ਜੀ, ਅੱਜ ਦੀ ਇਸ ਵੀਡੀਓ ਨੂੰ ਅਸੀਂ ਸਟਾਰਟ ਕਰਦੇ ਹਾਂ ਤੇ ਆਪਣੇ ਮੋਬਾਈਲ ਦੀ ਸਕਰੀਨ ਰਿਕਾਰਡਿੰਗ ਕਰਕੇ ਇਸ ਵੀਡੀਓ ਨੂੰ, ਇਸ ਜਾਣਕਾਰੀ ਨੂੰ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਤੇ ਤੁਸੀਂ ਆਪਣੇ ਮੋਬਾਈਲ ਫੋਨ ਦੀ ਸਕਰੀਨ ਦੇਖੋ, ਡਿਸਪਲੇ ਦੇਖੋ ਤੇ ਤੁਹਾਡੇ ਸਾਹਮਣੇ ਜਿੰਨੇ ਵੀ ਜੱਜਸ ਹੈਗੇ ਨੇ, ਉਹਨਾਂ ਦੀਆਂ ਫੋਟੋਆਂ ਤੇ ਹੋਰ ਜਿਹੜੀ ਉਹਨਾਂ ਦੇ ਨਾਲ ਸੰਬੰਧਿਤ ਜਾਣਕਾਰੀ ਹੈਗੀ ਹੈ, ਉਹ ਤੁਹਾਡੀ ਸਕਰੀਨ ਤੇ ਤੁਹਾਨੂੰ ਦਿਖਦੀ ਰਹੇਗੀ। ਚਲੋ ਜੀ, ਅੱਜ ਦੀ ਇਸ ਵੀਡੀਓ ਨੂੰ ਫਿਰ ਆਪਾਂ ਸਟਾਰਟ ਕਰਦੇ ਹਾਂ। ਗੂਗਲ ਦੇ ਵਿੱਚ ਜਾ ਕੇ ਅਸੀਂ ਟਾਈਪ ਕਰਾਂਗੇ P H H C space, ਫਿਰ ਲਿਖਾਂਗੇ ਜੱਜਸ। ਜਦੋਂ ਅਸੀਂ P H H C space judges ਲਿਖ ਕੇ ਟਾਈਪ ਕਰਾਂਗੇ, ਤਾਂ ਸਾਡੇ ਸਾਹਮਣੇ ਇਸ ਤਰ੍ਹਾਂ ਦਾ ਪੇਜ ਹੈ ਜਿਹੜਾ ਉਹ ਓਪਨ ਹੋ ਜਾਏਗਾ। P H H C ਦਾ ਮਤਲਬ ਹੈ ਪੰਜਾਬ ਅਤੇ ਹਰਿਆਣਾ ਹਾਈ ਕੋਰਟ। ਇਹ ਤੁਸੀਂ ਪੂਰਾ ਵੀ ਟਾਈਪ ਕਰ ਸਕਦੇ ਹੋ, ਲਿਖ ਸਕਦੇ ਹੋ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਜੱਜਸ, ਤਾਂ ਵੀ ਤੁਹਾਡੇ ਸਾਹਮਣੇ ਇਹ ਜਿਹੜਾ ਪੇਜ ਹੈ ਆ ਜਾਏਗਾ, ਓਪਨ ਹੋ ਜਾਏਗਾ। ਜਿਵੇਂ ਕਿ ਇੱਥੇ ਅਸੀਂ ਦੇਖ ਰਹੇ ਹਾਂਗੇ ਲਿਖਿਆ ਹੋਇਆ ਜੀ, ਇੱਥੇ ਜਦੋਂ ਤੁਸੀਂ ਕਲਿੱਕ ਕਰੋਗੇ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜਿੰਨੇ ਵੀ ਜੱਜ ਸਾਹਿਬਾਨ ਹੈਗੇ ਨੇ, ਉਹਨਾਂ ਦੇ ਸਾਰਿਆਂ ਦੇ ਨਾਮ ਸੀਨੀਅਰਟੀ ਵਾਈਜ਼ ਇੱਕ, ਦੋ, ਤਿੰਨ, ਚਾਰ ਨੰਬਰ ਕਰਕੇ ਅੱਗੇ ਦਿੱਤੇ ਹੋਏ ਨੇ ਸਾਰੇ। ਤੇ ਇੱਥੇ ਜਿਹੜਾ ਅਸੀਂ ਦੇਖ ਰਹੇ ਹਾਂ, ਇਸ ਦਾ ਮਤਲਬ ਹੈ ਕੋਰਟ ਨੰਬਰ, ਕਿੰਨੇ ਨੰਬਰ ਕੋਰਟ ਦੇ ਵਿੱਚ ਕਿਹੜੇ ਜੱਜ ਸਾਹਿਬ ਬੈਠਦੇ ਨੇ। ਜਿਵੇਂ ਕਿ ਚੀਫ justice ਸਾਹਿਬ ਹੈਗੇ ਨੇ, ਇੱਕ ਨੰਬਰ ਕੋਰਟ 'ਚ ਬੈਠਦੇ ਨੇ। ਤੇ ਜਿਹੜਾ ਇਹ ਵਾਲਾ ਕਾਲਮ ਹੈ, ਇਸ ਦੇ ਵਿੱਚ ਜੱਜਸ ਦੇ ਕੋਲੇ ਜਿਹੜੀ property ਹੈਗੀ ਹੈ, ਜੋ ਵੀ ਕੋਈ ਧਨ ਦੌਲਤ, ਸੋਨਾ ਚਾਂਦੀ, ਪਲਾਟ, ਦੁਕਾਨ, ਮਕਾਨ, ਕਾਰ, ਮੋਟਰਸਾਈਕਲ, ਸਕੂਟਰ ਜੋ ਵੀ ਹੈਗਾ, ਉਹ ਸਾਰੀ ਡਿਟੇਲ ਤੁਹਾਨੂੰ ਇੱਥੋਂ ਮਿਲ ਜੇਗੀ। ਜਿਹੜਾ ਇਹ ਜਿਵੇਂ ਅਸੀਂ ਦੇਖ ਰਹੇ ਹਾਂ, ਥੋੜ੍ਹੇ ਜਿਹੇ ਜੱਜਸ ਹੈਗੇ ਨੇ, ਜੱਜ ਸਾਹਿਬਾਨ ਹੈਗੇ ਨੇ, ਜਿਨ੍ਹਾਂ ਨੇ ਆਪਣੀ property ਦਾ ਬਿਊਰਾ ਇੱਥੇ ਨਹੀਂ ਦਿੱਤਾ ਹੋਇਆ, ਇੰਟਰਨੈਟ 'ਤੇ ਸ਼ੋਅ ਨਹੀਂ ਹੋ ਰਿਹਾ। ਪਰ ਜ਼ਿਆਦਾਤਰ ਜਿਹੜੇ ਜੱਜ ਸਾਹਿਬਾਨ ਹੈਗੇ ਨੇ, ਉਹਨਾਂ ਨੇ property ਦਾ ਬਿਊਰਾ ਆਪਣਾ ਦਿੱਤਾ ਹੋਇਆ ਗਾ ਕਿ ਕਿੰਨੀ ਸਾਡੇ ਕੋਲੇ property ਹੈ। ਜਿਵੇਂ ਕਿ ਅਸੀਂ ਇਹ ਦੇਖ ਰਹੇ ਹਾਂਗੇ, ਇਸ 'ਤੇ ਜਦੋਂ ਤੁਸੀਂ ਕਲਿੱਕ ਕਰੋਗੇ, ਜਿਵੇਂ ਕਿ ਇਹ ਜੱਜ ਸਾਹਿਬ ਹੈਗੇ ਨੇ ਜੀ, ਮੈਡਮ ਹੈਗੇ ਨੇ justice ਲੀਜਾ ਗਿੱਲ ਜੀ, ਇਹਨਾਂ ਦੀ ਜਿਹੜੀ property ਹੈ ਇੱਥੇ ਸਾਨੂੰ ਦੇਖਣ ਨੂੰ ਮਿਲ ਜੇਗੀ ਕਿ ਕਿੰਨੀ ਇਹਨਾਂ ਕੋਲੇ ਜ਼ਮੀਨ ਜਾਇਦਾਦ property ਹੈਗੀ ਹੈ। ਜਦੋਂ ਅਸੀਂ ਇਸ 'ਤੇ ਕਲਿੱਕ ਕਰਾਂਗੇ ਪੀ ਡੀ ਐਫ 'ਤੇ, ਤਾਂ ਇਹਨਾਂ ਕੋਲੇ ਜਿੰਨੀ ਵੀ ਜ਼ਮੀਨ ਜਾਇਦਾਦ, ਧਨ ਦੌਲਤ, property ਹੈਗੀ ਹੈ, ਕੋਈ car, scooter, motorcycle, bank balance, ਸੋਨਾ ਚਾਂਦੀ, ਉਹ ਸਾਰੀ ਇੱਥੇ ਡਿਟੇਲ ਦਿੱਤੀ ਹੋਈ ਹੈ। ਇਸੇ ਤਰ੍ਹਾਂ ਜਿਹੜੇ ਹੋਰ ਜੱਜ ਸਾਹਿਬਾਨ ਹੈਗੇ ਨੇ, ਉਹਨਾਂ ਨੇ ਵੀ ਸਾਰੀ ਪੂਰੀ ਡਿਟੇਲ ਇਸੇ ਤਰ੍ਹਾਂ ਦਿੱਤੀ ਹੋਈ ਹੈ। ਅਸੀਂ ਸਾਰੇ ਜੱਜਾਂ ਦੀ property ਨਹੀਂ ਦੇਖਾਂਗੇ। ਇਹ ਤੁਹਾਨੂੰ ਹੁਣ ਪਤਾ ਲੱਗ ਗਿਆ ਕਿ ਅਸੀਂ ਹੋਰ ਜਿਹੜੇ ਜੱਜਸ ਹੈਗੇ ਨੇ, ਉਹਨਾਂ ਦੀ property ਕਿਵੇਂ ਦੇਖ ਸਕਦੇ ਹਾਂ। ਜਿਵੇਂ ਕਿ ਤੁਸੀਂ ਇਹ ਦੇਖ ਰਹੇ ਹੋ, ਜਿੰਨੇ ਵੀ ਪੀ ਡੀ ਐਫ ਹੈਗੇ ਨੇ, ਇਹ ਸਾਰੇ property ਦੇ ਨਾਲ ਸੰਬੰਧਿਤ ਨੇ। ਇਹਨਾਂ ਦੀ property ਦਾ ਬਿਊਰਾ ਦਿੱਤਾ ਹੋਇਆ ਹੈਗਾ ਇਹਨਾਂ ਦੇ ਵਿੱਚ। ਜਿਹੜੇ ਕਾਲਮ 'ਤੇ ਅਸੀਂ ਕਲਿੱਕ ਕਰਾਂਗੇ, ਜਿਵੇਂ ਕਿ ਇੱਥੇ ਅਸੀਂ ਕਲਿੱਕ ਕੀਤਾ, ਦੋ ਨੰਬਰ 'ਤੇ ਜਿਹੜਾ ਨਾਮ ਲਿਖਿਆ ਹੋਇਆ ਓਨਰੇਬਲ ਮਿਸਟਰਸ justice ਲੀਜਾ ਗਿੱਲ, ਤਾਂ ਇਹਨਾਂ ਦੀ ਫੋਟੋ ਵੀ ਤੁਸੀਂ ਦੇਖ ਸਕਦੇ ਹੋ ਤੇ ਇਹ ਕਿੱਥੋਂ ਪੜ੍ਹੇ ਨੇ, ਕਿੰਨਾ ਪੜ੍ਹੇ ਨੇ, ਹੋਰ ਇਹਨਾਂ ਦੇ ਨਾਲ ਸੰਬੰਧਿਤ ਜਿਹੜੀ ਹੋਰ ਜਾਣਕਾਰੀ ਹੈ ਉਹ ਵੀ ਇੱਥੇ ਤੁਹਾਨੂੰ ਮਿਲ ਜੇਗੀ, ਕਦੋਂ judge ਲੱਗੇ ਨੇ, ਠੀਕ ਹੈ ਜੀ। ਇਸੇ ਤਰ੍ਹਾਂ ਜਿਹੜੇ ਹੋਰ judge ਸਾਹਿਬਾਨ ਹੈਗੇ ਨੇ, ਜਿਵੇਂ ਕਿ ਇਹ judge ਸਾਹਿਬ ਹੈਗੇ ਨੇ ਜੀ, ਇਹ ਕਦੋਂ ਪੈਦਾ ਹੋਏ, ਕਿੱਥੇ ਪੈਦਾ ਹੋਏ, ਕਿੰਨਾ ਪੜ੍ਹੇ ਲਿਖੇ, ਹੋਰ ਬਹੁਤ ਕੁਝ ਇਹਨਾਂ ਦੇ ਬਾਰੇ 'ਚ ਲਿਖਿਆ ਹੋਇਆ, ਕਦੋਂ judge ਬਣੇ, ਕੀ ਕੀ ਇਹਨਾਂ ਕੋਲੇ ਐਕਸਪੀਰੀਅੰਸ ਹੈਗਾ, ਕੀ ਇਹਨਾਂ ਦੀਆਂ ਹੋਬੀਜ਼ ਹੈਗੀਆਂ ਨੇ, ਹੋਰ ਸਾਰਾ ਕੁਝ ਇੱਥੇ ਲਿਖਿਆ ਹੋਇਆ ਗਾ। ਜਿਵੇਂ ਕਿ ਅੱਗੇ ਚਾਰ ਨੰਬਰ 'ਤੇ ਸਿੱਬਲ ਸਾਹਿਬ ਹੈਗੇ ਨੇ ਜੀ judge ਸਾਹਿਬ, ਉਹਨਾਂ ਦੀ ਫੋਟੋ, ਉਹਨਾਂ ਦਾ ਬੈਕਗਰਾਉਂਡ, ਠੀਕ ਹੈ ਜੀ। ਅੱਗੇ ਪੰਜ ਨੰਬਰ 'ਤੇ ਅਨੂਪ ਇੰਦਰ ਸਿੰਘ ਗਰੇਵਾਲ judge ਸਾਹਿਬ ਹੈਗੇ ਨੇ ਜੀ, ਇਹਨਾਂ ਦੀ ਫੋਟੋ ਅਤੇ ਇਹਨਾਂ ਦਾ ਹੋਰ ਜਿਹੜਾ ਡਿਟੇਲਸ ਹੈਗੀਆਂ ਨੇ, ਜਨਮ ਕਿੱਥੇ ਹੋਇਆ, ਕਿੱਥੇ ਪੜ੍ਹੇ, ਕਿੰਨਾ ਪੜ੍ਹੇ, ਹੋਰ ਬਹੁਤ ਕੁਝ ਲਿਖਿਆ ਹੋਇਆ, ਕੀ ਕੀ ਐਕਸਪੀਰੀਅੰਸ ਹੈਗਾ, ਤਜਰਬਾ ਹੈਗਾ, ਕਿੱਥੇ ਕਿੱਥੇ ਕੀ ਕੀ ਕੰਮ ਕੀਤਾ ਇਹਨਾਂ ਨੇ। ਇਸੇ ਤਰ੍ਹਾਂ ਜਿਹੜੇ ਹੋਰ judge ਸਾਹਿਬਾਨ ਹੈਗੇ ਨੇ, ਉਹਨਾਂ ਦਾ ਜਿਹੜਾ ਬਿਊਰਾ, ਉਹਨਾਂ ਦੀ ਡਿਟੇਲ ਦਿੱਤੀ ਹੋਈ ਹੈ ਪੂਰੀ ਅਤੇ ਉਹਨਾਂ ਦੀਆਂ ਫੋਟੋਆਂ ਸਾਰਿਆਂ ਦੀਆਂ ਜੱਜਸ ਦੀਆਂ ਲੱਗੀਆਂ ਹੋਈਆਂ ਨੇ, ਠੀਕ ਹੈ ਜੀ। ਇਹ judge ਸਾਹਿਬ ਹੈਗੇ ਨੇ ਜੀ, ਠੀਕ ਹੈ ਜੀ। ਅਤੇ ਕਿਹੜਾ judge ਨੀਚੇ ਵਾਲੀ ਕੋਰਟ ਤੋਂ ਪ੍ਰਮੋਟ ਹੋ ਕੇ ਆਇਆ, ਇਹ ਵੀ ਦੱਸਿਆ ਹੋਇਆ ਗਾ, ਕਿੰਨਾ ਐਕਸਪੀਰੀਅੰਸ ਹੈ। ਅਤੇ ਜਿਹੜੀ ਅਸੀਂ property ਦੀ ਗੱਲ ਕੀਤੀ ਸੀ, ਜਿਹੜੇ ਇਹ ਵਾਲੇ ਪੀ ਡੀ ਐਫ ਨੇ ਸਾਰੇ, ਇਹਨਾਂ 'ਤੇ ਕਲਿੱਕ ਕਰਕੇ ਤੁਸੀਂ ਦੇਖ ਸਕਦੇ ਹੋ, ਇਹਨਾਂ ਦੀ ਜੱਜਸ ਦੀ ਜਿਹੜੀ property ਹੈਗੀ ਹੈ ਉਹ ਤੁਹਾਡੇ ਸਾਹਮਣੇ ਓਪਨ ਹੋ ਜਾਏਗੀ। ਹੁਣ ਅਸੀਂ ਦੇਖਦੇ ਹਾਂ ਜੀ ਕਿ ਕਿੰਨੇ judge ਨੇ, ਜਿਵੇਂ ਕਿ ਕਈ ਯਾਰ ਦੋਸਤ ਮਿੱਤਰ ਪੁੱਛ ਲੈਂਦੇ ਨੇ। ਜਿਵੇਂ ਕਿ ਦੋਸਤੋ, ਇੱਥੇ ਅਸੀਂ ਦੇਖ ਰਹੇ ਹਾਂ ਕਿ ਟੋਟਲ ਇਕਵੰਜਾ judge ਹੈਗੇ ਨੇ ਇਸ ਟਾਈਮ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ। ਅਤੇ ਕਈ ਵਾਰੀ ਇੱਕ ਦੋ judge ਘੱਟ ਹੋ ਜਾਂਦੇ ਨੇ, ਕਈ ਵਾਰੀ ਵੱਧ ਹੋ ਜਾਂਦੇ ਨੇ, ਕਿਉਂਕਿ ਕਈ ਵਾਰੀ ਕਈ judge ਰਿਟਾਇਰ ਹੋ ਜਾਂਦੇ ਨੇ, ਕਈ judge ਨਵੇਂ ਆ ਜਾਂਦੇ ਨੇ। ਇਸ ਤਰ੍ਹਾਂ ਇਹ ਐਵਰੇਜ ਚੱਲਦੀ ਰਹਿੰਦੀ ਹੈ ਪੰਜਾਹ ਸੱਠ ਦੇ ਵਿੱਚ ਵਿੱਚ ਜੱਜਸ, ਮਤਲਬ ਇੰਨੀ ਕੁ ਐਵਰੇਜ ਹੈ ਜਿਹੜੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਹੈਗੀ ਹੈਗੀ। ਇਸੇ ਤਰ੍ਹਾਂ ਤੁਸੀਂ ਹੋਰ ਜਿਹੜੇ ਜੱਜਸ ਹੈਗੇ ਨੇ, ਉਹਨਾਂ ਦੀਆਂ ਫੋਟੋਆਂ ਇੱਥੇ ਦੇਖ ਸਕਦੇ ਹੋਗੇ, ਠੀਕ ਹੈ ਜੀ। ਇਸੇ ਤਰ੍ਹਾਂ ਇੱਕ ਇੱਕ ਕਰਕੇ ਤੁਸੀਂ ਜਿੰਨੇ ਵੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ judge ਸਾਹਿਬ ਹੈਗੇ ਨੇ, ਉਹਨਾਂ ਨੂੰ ਸਾਰਿਆਂ ਨੂੰ ਦੇਖ ਸਕਦੇ ਹੋ, ਉਹਨਾਂ ਦੇ ਬਾਰੇ 'ਚ ਪੜ੍ਹ ਸਕਦੇ ਹੋ। ਅਤੇ ਇਹ ਤਾਂ ਦੋਸਤੋ ਹੈਗੀ ਸੀਗੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜੇ judge ਸਾਹਿਬਾਨ ਹੈਗੇ ਨੇ ਉਹਨਾਂ ਦੇ ਬਾਰੇ 'ਚ ਜਾਣਕਾਰੀ। ਅਤੇ ਹੁਣ ਅਸੀਂ ਦੇਖਦੇ ਹਾਂ ਕਿ supreme court ਆਫ ਇੰਡੀਆ ਦੇ ਵਿੱਚ ਕਿੰਨੇ judge ਨੇ ਅਤੇ ਉਹਨਾਂ ਦੇ ਨਾਲ ਸੰਬੰਧਿਤ ਹੋਰ ਜਿਹੜੀ ਜਾਣਕਾਰੀ ਹੈ ਉਹ, ਅਤੇ ਉਸ ਤੋਂ ਬਾਅਦ ਅਸੀਂ ਦੇਖਾਂਗੇ ਕਿ ਪੰਜਾਬ ਦੇ ਵਿੱਚ ਜਿਹੜੀ judiciary ਹੈ, ਜਿਵੇਂ ਕਿ ਡਿਸਟ੍ਰਿਕਟ ਕੋਰਟਸ ਹੈਗੀਆਂ ਨੇ, ਹੋਰ ਕੋਰਟਸ ਹੈਗੀਆਂ ਨੇ, ਠੀਕ ਹੈ ਜੀ। ਅਤੇ ਹੁਣ ਅਸੀਂ ਚੱਲਦੇ ਹਾਂ ਜੀ supreme court ਆਫ ਇੰਡੀਆ ਦੇ ਵਿੱਚ ਜਿਹੜੇ judge ਸਾਹਿਬ ਹੈਗੇ ਨੇ ਉਹਨਾਂ ਦੇ ਬਾਰੇ 'ਚ।
ਤੇ ਜਿਵੇਂ ਕਿ ਦੋਸਤੋ, ਅਸੀਂ ਇੱਥੇ ਦੇਖ ਰਹੇ ਹਾਂ supreme court ਆਫ ਇੰਡੀਆ ਦੇ ਵਿੱਚ ਜਿਹੜੇ judge ਸਾਹਿਬਾਨ ਹੈਗੇ ਨੇ, ਜਿਵੇਂ ਕਿ ਚੀਫ justice ਆਫ ਇੰਡੀਆ the photo ਅਸੀਂ ਦੇਖ ਰਹੇ ਹਾਂ ਜੀ, justice ਸੰਜੀਵ ਖੰਨਾ ਜੀ। ਤੇ ਉਸ ਤੋਂ ਬਾਅਦ ਸੀਨੀਅਰਟੀ ਵਾਈਜ਼ ਸਾਰੇ ਜੱਜਾਂ ਦੀ ਫੋਟੋ ਅਸੀਂ ਦੇਖ ਰਹੇ ਹਾਂਗੇ। ਤੁਸੀਂ ਦੇਖ ਸਕਦੇ ਹੋ ਆਪਣੇ ਮੋਬਾਈਲ ਫੋਨ ਦੀ ਸਕਰੀਨ ਤੇ, ਠੀਕ ਹੈ ਜੀ। ਤੇ ਥੋੜ੍ਹੀ ਜਿਹੀ ਜਲਦੀ ਇਸ ਕਰਕੇ ਕਰ ਰਹੇ ਹਾਂ ਤਾਂ ਜੋ ਵੀਡੀਓ ਬਹੁਤੀ ਜ਼ਿਆਦਾ ਲੰਮੀ ਨਾ ਹੋਵੇ। ਤੁਸੀਂ ਟਕਿਆਈ ਦੇ ਨਾਲ ਆਪਣੇ ਮੋਬਾਈਲ ਫੋਨ ਦੀ ਸਕਰੀਨ ਤੇ ਦੇਖ ਸਕਦੇ ਹੋ। ਜੱਜਸ ਦੇ ਨਾਲ ਜਿਹੜੀ ਜਾਣਕਾਰੀ ਹੋਰ ਹੈਗੀ ਹੈ, ਉਹ ਤੁਸੀਂ ਜੱਜਸ ਦੀਆਂ ਫੋਟੋਆਂ ਜਿਹੜੀਆਂ ਤੁਹਾਨੂੰ ਦਿਖ ਰਹੀਆਂ ਨੇ, ਉਹਨਾਂ ਤੇ ਕਲਿੱਕ ਕਰਕੇ ਤੁਸੀਂ ਉਹ ਦੇਖ ਸਕਦੇ ਹੋ, ਕਦੋਂ ਪੈਦਾ ਹੋਏ, ਕਿੰਨੀ ਪੜ੍ਹਾਈ ਕੀਤੀ, ਕਦੋਂ ਕਿਹੜੀ ਕੋਰਟ ਦੇ ਵਿੱਚ judge ਲੱਗੇ, ਫਿਰ supreme court ਕਦੋਂ ਆਏ। ਹੋਰ ਬਹੁਤ ਤਰ੍ਹਾਂ ਦੀ ਜਾਣਕਾਰੀ ਹੈ ਜਿਹੜੀ ਜੱਜਸ ਦੇ ਬਾਰੇ 'ਚ ਉਹ ਹੈਗੀ ਹੈ। ਇਹ judge ਸਾਹਿਬ ਹੈਗੇ ਨੇ ਜਿਹੜੇ next Chief Justice of India ਹੋਣਗੇ, ਜਿਹੜੇ ਕਿ ਦਲਿਤ ਜਾਤੀ ਦੇ ਨਾਲ ਸੰਬੰਧ ਰੱਖਦੇ ਨੇਗੇ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਜਿਹੜੇ ਹੋਰ judge ਸਾਹਿਬਾਨ ਹੈਗੇ ਨੇ, ਉਹਨਾਂ ਦੇ ਬਾਰੇ 'ਚ ਇਹ judge ਸਾਹਿਬ ਹੈਗੇ ਨੇ ਜੀ ਸੂਰੀਆ ਕਾਂਤ ਜੀ, ਇਹ ਜਿਹੜੇ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਗਏ ਨੇ supreme court. ਇਸ ਫੋਟੋ ਤੇ ਜਦੋਂ ਤੁਸੀਂ ਕਲਿੱਕ ਕਰੋਗੇ, ਇੱਥੇ ਵਿਊ ਪ੍ਰੋਫਾਈਲ ਆ ਗਿਆ। ਜਦੋਂ ਵਿਊ ਪ੍ਰੋਫਾਈਲ ਤੇ ਤੁਸੀਂ ਕਲਿੱਕ ਕਰੋਗੇ ਤਾਂ ਇਹਨਾਂ ਦੇ ਨਾਲ ਸੰਬੰਧਿਤ ਜਿਹੜੀ ਜਾਣਕਾਰੀ ਹੈ ਸਾਰੀ ਉਹ ਤੁਸੀਂ ਦੇਖ ਸਕਦੇ ਹੋ। ਇੱਥੇ ਇਹ ਵੀ ਤੁਸੀਂ ਦੇਖ ਰਹੇ ਹੋਗੇ ਕਿ ਇਹ ਕਦੋਂ judge ਲੱਗੇ ਨੇਗੇ supreme court ਦੇ ਵਿੱਚ ਤੇ ਕਦੋਂ ਇਹ ਰਿਟਾਇਰ ਹੋਣਗੇ, ਠੀਕ ਹੈ ਜੀ। ਇਹ ਜਦੋਂ ਵਿਊ ਪ੍ਰੋਫਾਈਲ ਤੇ ਤੁਸੀਂ ਕਲਿੱਕ ਕਰੋਗੇ, ਇਹਨਾਂ ਦੇ ਨਾਲ ਸੰਬੰਧਿਤ ਹੋਰ ਜਿਹੜੀ ਜਾਣਕਾਰੀ ਹੈਗੀ ਹੈ ਉਹ ਸਾਰੀ ਤੁਹਾਨੂੰ ਦੇਖਣ ਨੂੰ, ਪੜ੍ਹਨ ਨੂੰ ਮਿਲ ਜੂਗੀ। ਇਸੇ ਤਰ੍ਹਾਂ ਦੋਸਤੋ, ਤੁਸੀਂ ਜਿਹੜੇ supreme court ਆਫ ਇੰਡੀਆ ਦੇ ਵਿੱਚ ਜੱਜਸ ਹੈਗੇ ਨੇ, ਉਹਨਾਂ ਦੇ ਨਾਲ ਸੰਬੰਧਿਤ ਜਿਹੜੀ ਜਾਣਕਾਰੀ ਹੈ ਉਹ ਸਾਰੀ ਤੁਸੀਂ ਪੜ੍ਹ ਸਕਦੇ ਹੋ, ਦੇਖ ਸਕਦੇ ਹੋਗੇ। ਇਸੇ ਤਰ੍ਹਾਂ ਪੰਜਾਬ ਦੀ ਜਿਹੜੀ judiciary ਹੈ, ਪੰਜਾਬ ਦੇ ਵਿੱਚ judge ਸਾਹਿਬ ਹੈਗੇ ਨੇਗੇ ਜਿਹੜੇ ਕਿ ਲੋਅਰ ਕੋਰਟਸ ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਆਂਗੇ, ਉਹਨਾਂ ਦੇ ਵਿੱਚ।
ਦੋਸਤੋ, ਜਿਹੜੇ ਪੰਜਾਬ ਦੇ ਵਿੱਚ judge ਸਾਹਿਬਾਨ ਹੈਗੇ ਨੇ,
ਉਹਨਾਂ ਦੇ ਬਾਰੇ 'ਚ ਜਾਣਨ ਦੇ ਲਈ ਅਸੀਂ ਗੂਗਲ ਤੇ ਜਾ ਕੇ ਟਾਈਪ ਕਰਾਂਗੇ ਪੰਜਾਬ ਜੱਜਸ ਲਿਸਟ ਤੇ ਉਸ ਤੋਂ ਬਾਅਦ ਇੱਥੇ ਅਸੀਂ ਕਲਿੱਕ ਕਰਾਂਗੇ। ਇਸ ਤਰ੍ਹਾਂ ਦਾ ਪੇਜ ਆ ਜਿਹੜਾ ਸਾਡੇ ਸਾਹਮਣੇ ਓਪਨ ਹੋਊਗਾ। ਇਸ ਤੇ ਜਦੋਂ ਅਸੀਂ ਕਲਿੱਕ ਕਰਾਂਗੇ, ਇੱਕ ਪੀ ਡੀ ਐਫ ਓਪਨ ਹੋਊਗਾ, ਠੀਕ ਹੈ ਜੀ। ਉਸ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਵਿੱਚ judge ਹੈਗੇ ਨੇ, ਉਹਨਾਂ ਦੀਆਂ ਫੋਟੋਆਂ ਤੇ ਉਹਨਾਂ ਦੀ ਪੋਸਟਿੰਗ ਕਿੱਥੇ ਹੈ, ਕਿਹੜੀ ਕੋਰਟ ਦੇ ਵਿੱਚ ਉਹਨਾਂ ਦੀ ਡਿਊਟੀ ਹੈ, ਠੀਕ ਹੈ ਜੀ। ਹੋਰ ਉਹਨਾਂ ਦੇ ਨਾਲ ਸੰਬੰਧਿਤ ਜਿਹੜੀ ਜਾਣਕਾਰੀ ਹੈਗੀ ਹੈ ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜੇਗੀ। ਜਿਸ ਤਰ੍ਹਾਂ ਅਸੀਂ ਇੱਥੇ ਦੇਖ ਰਹੇ ਹਾਂਗੇ, ਜਿੰਨੇ ਵੀ ਪੰਜਾਬ ਦੇ ਵਿੱਚ judge ਸਾਹਿਬਾਨ ਹੈਗੇ ਨੇ, ਉਹਨਾਂ ਦੇ ਨਾਮ, ਠੀਕ ਹੈ ਜੀ, ਜਿਵੇਂ ਕਿ ਇਹ ਦੇਖ ਰਹੇ ਹਾਂ, ਉਹਨਾਂ ਦੀ ਪੜ੍ਹਾਈ, ਉਹਨਾਂ ਦੀ ਡਿਊਟੀ ਕਿੱਥੇ ਹੈ ਤੇ ਉਹਨਾਂ ਦੀ ਡੇਟ ਆਫ ਬਰਥ, ਉਹਨਾਂ ਦੀ ਰਿਟਾਇਰਮੈਂਟ ਦੀ ਡੇਟ,
ਅਤੇ ਹੋਰ ਸੰਬੰਧਿਤ ਜਾਣਕਾਰੀ ਜਿਹੜੀ ਹੈਗੀ ਹੈਗੀ ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜੇਗੀ। ਠੀਕ ਹੈ ਜੀ। ਅਤੇ ਉਹਨਾਂ ਦੀ ਸੈਲਰੀ ਦੇ ਬਾਰੇ 'ਚ ਵੀ ਇੱਥੇ ਦਿੱਤਾ ਹੋਇਆ ਹੈਗਾ ਅਤੇ ਹੋਰ ਬਹੁਤ ਤਰ੍ਹਾਂ ਦੀ ਜਿਹੜੀ ਜਾਣਕਾਰੀ ਹੈ, ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜੇਗੀ। ਇਹ ਹੈਗੇ ਨੇ ਪੰਜਾਬ ਦੇ ਵਿੱਚ ਜਿਹੜੇ ਜੱਜ ਸਾਹਿਬਾਨ ਹੈਗੇ ਨੇ ਉਹ। ਇਹ ਤਾਂ ਦੋਸਤੋ ਹੈਗੀ ਸੀ ਜਾਣਕਾਰੀ ਜੱਜਸ ਦੇ ਬਾਰੇ 'ਚ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਜਿਹੜੇ ਜੱਜ ਸਾਹਿਬਾਨ ਹੈਗੇ ਨੇ, supreme court ਆਫ ਇੰਡੀਆ ਦੇ ਜਿਹੜੇ ਜੱਜ ਸਾਹਿਬਾਨ ਹੈਗੇ ਨੇ ਅਤੇ ਪੰਜਾਬ ਦੇ ਵਿੱਚ ਜਿਹੜੇ ਜੱਜਸ ਹੈਗੇ ਨੇ, ਜਿਵੇਂ ਕਿ ਡਿਸਟ੍ਰਿਕਟ ਕੋਰਟਸ, ਜ਼ਿਲ੍ਹਾ ਅਦਾਲਤਾਂ ਵਗੈਰਾ ਹੈਗੀਆਂ ਨੇ। ਅਤੇ ਮੈਨੂੰ ਉਮੀਦ ਹੈ ਕਿ ਇਹ ਜਾਣਕਾਰੀ ਤੁਹਾਡੇ ਲਈ ਫਾਇਦੇਮੰਦ ਜ਼ਰੂਰ ਹੋਵੇਗੀ, ਇਹ ਜਾਣਕਾਰੀ ਤੁਹਾਨੂੰ ਚੰਗੀ ਵੀ ਜ਼ਰੂਰ ਲੱਗੀ ਹੋਵੇਗੀ। ਇੰਨੀਆਂ ਕੁ ਬੇਨਤੀਆਂ ਸੀ। ਸਾਰੇ ਯਾਰਾਂ, ਦੋਸਤਾਂ, ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ, thank you.